ਤਾਂ ਮਾਰੇ ਗਏ, ਕੁਛ ਫਿਰ ਪਾਕਿਸਤਾਨ ਚਲੇ ਗਏ। ਐਦਾਂ ਫਿਰ ਅਸੀਂ ਉਦੋਂ ਦੇ ਮਤਲਬ ਕਿ ਪੱਟੇ ਹੋਏ, ਸਾਡਾ ਪਰਿਵਾਰ ਹਜੇ ਤੱਕ ਠੀਕ ਨਹੀਂ ਹੋਇਆ।
ਵੱਡੇ ਵੱਡੇ ਤਕੜੇ ਤਕੜੇ ਪਰਿਵਾਰ ਆ ਜਿਹੜੇ, ਉਹਨਾਂ ਨੂੰ ਛੱਡ ਕੇ ਜਾਣਾ ਪਿਆ ਪੰਜਾਬ, ਪਰ ਤੁਸੀਂ ਸਾਡੇ ਇਸ ਰਸੂਲਪੁਰ ਪਿੰਡ ਦੇ ਵਿੱਚ ਇੱਕੋ ਇੱਕ ਪਰਿਵਾਰ ਬਚ ਗਿਆ। ਇਹ ਕਹਾਣੀ ਕੀ ਵਾਪਰੀ, ਕਿਵੇਂ ਤੁਸੀਂ ਬਚੇ?
ਹਾਂ, ਪਾਕਿਸਤਾਨ 'ਚ ਸਾਡੇ ਬਹੁਤ ਬੈਠੇ ਨੇ। ਸਾਡੇ ਕਸੂਰ ਦੇ ਵਿੱਚ ਬੈਠੇ ਆ ਦਾਦਕੇ ਪਰਿਵਾਰ ਵੱਲੋਂ। ਉੱਥੇ ਹੈਗਾ ਗਾ ਸਫੀ ਮੁਹੰਮਦ ਉਰਫ ਜੱਜ, ਸਾਡਾ ਚਾਚਾ ਲੱਗਦਾ ਗਾ, ਉਹਨਾਂ ਦੀ ਫੈਮਿਲੀ ਬੈਠੀ ਹੈ। ਤੇ ਨਾਨਕੇ ਪਰਿਵਾਰ 'ਚੋਂ ਬੈਠੇ ਨੇ, ਉਹ ਫੈਸਲਾਬਾਦ ਬੈਠੇ ਨੇ, ਠੀਕ ਆ। ਕੋਈ ਚੀਚਾ ਵਤਨੀ ਬੈਠੇ ਨੇ, ਅਰਫ ਵਾਲੇ ਬੈਠੇ ਨੇ, ਐ ਕਾਫੀ ਦੂਰ ਤੱਕ ਬੈਠੇ ਨੇ, ਜਾਣੀ ਉਹਨਾਂ ਨਾਲ ਗੱਲਬਾਤ ਹੋ ਜਾਂਦੀ ਹੈ।
ਜਦੋਂ ਉਹ ਉੱਜੜ ਕੇ ਉੱਧਰ ਗਏ ਆ ਹਨਾ, ਤੁਸੀਂ ਇੱਧਰ ਰਹਿ ਗਏ ਇੱਕ ਪਰਿਵਾਰ, ਤੁਹਾਨੂੰ ਬਜ਼ੁਰਗਾਂ ਨੇ ਦੱਸਿਆ ਹੋਣਾ, ਫੇਰ ਰਾਬਤਾ ਕਿਵੇਂ ਹੋਇਆ ਉਹਨਾਂ ਨਾਲ, ਕਿਵੇਂ ਪਤਾ ਲੱਗਿਆ ਵੀ ਹਾਂ ਇੱਥੇ ਬੈਠੇ ਆ? ਦਿਲ ਕਰਦਾ ਵੀ ਹਾਂ ਉਹ ਪਾਕਿਸਤਾਨ ਜਾ ਕੇ ਆਈਏ, ਲਾਹੌਰ ਦੇਖ ਕੇ ਆਈਏ, ਹੋਰ ਉੱਧਰਲੇ ਜਿਹੜੇ ਸ਼ਹਿਰ ਜਿੱਥੇ ਤੁਹਾਡੇ ਰਿਸ਼ਤੇਦਾਰ ਰਹਿੰਦੇ ਆ?
ਹਾਂਜੀ, ਦਿਲ ਬਹੁਤ ਕਰਦਾ ਜੀ, ਦਿਲ ਉਹਨਾਂ ਦਾ ਹੀ ਬਹੁਤ ਕਰਦਾ ਆਉਣ ਨੂੰ।
ਜਦੋਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਪਾਕਿਸਤਾਨ ਬਾਰੇ ਬਹੁਤ ਸਾਰੀਆਂ ਗੱਲਾਂ ਇਹ ਆਉਂਦੀਆਂ ਵੀ ਪਾਕਿਸਤਾਨ ਸਾਡਾ ਦੁਸ਼ਮਣ ਆ, ਪਾਕਿਸਤਾਨ ਬਹੁਤ ਸਾਰੇ ਲੋਕਾਂ ਨੂੰ, ਪਾਕਿਸਤਾਨੀਆਂ ਨੂੰ ਵੀ ਲੱਗਦਾ ਹੋਊ ਭਾਰਤ ਸਾਡਾ ਦੁਸ਼ਮਣ ਆ। ਜਦੋਂ ਤੁਸੀਂ ਆਪਦੇ ਰਿਸ਼ਤੇਦਾਰੀ 'ਚ ਗੱਲ ਕਰਦੇ ਹੋ ਪਾਕਿਸਤਾਨ, ਫੋਨ ਖੜਕਦਾ ਤੁਹਾਡਾ ਉੱਧਰ, ਤਾਂ ਕਿਵੇਂ ਦੀਆਂ ਗੱਲਾਂ ਹੁੰਦੀਆਂ ਤੁਹਾਡੇ ਨਾਲ, ਕਿਹੋ ਜਿਹੀਆਂ ਗੱਲਾਂ ਹੁੰਦੀਆਂ, ਉਹ ਕੀ ਸੋਚਦੇ ਆਪਣੇ ਬਾਰੇ?
ਪਹਿਲਾਂ ਪਹਿਲਾਂ ਗੱਲ ਹੋਈ, ਉਹਨਾਂ ਨੇ ਮੈਨੂੰ ਕਹਿਣਾ ਵੀ ਕਿੰਨੇ ਘਰ ਆ, ਮੈਂ ਕਹਿਣਾ ਜੀ ਸਾਡਾ ਇਕੱਲਾ ਘਰ ਆ ਇੱਥੇ, ਵੀ ਮੁਹੰਮਦ ਜਨ ਦਾ ਕੋਈ ਘਰ ਹੀ ਨਹੀਂ। ਫਿਰ ਉਹਨਾਂ ਨੇ ਕਹਿਣਾ ਤੁਹਾਨੂੰ ਡਰ ਨਹੀਂ ਲੱਗਦਾ ਸਿੱਖਾਂ ਤੋਂ, ਤੁਹਾਨੂੰ ਮਾਰਦੇ ਨਹੀਂ, ਕੁਛ ਹੋਰ ਨਹੀਂ ਕਹਿੰਦੇ? ਮੈਂ ਕਿਹਾ ਵੀ ਨਹੀਂ, ਇਹੋ ਜਿਹੀ ਗੱਲ ਨਹੀਂ, ਵੀ ਸਾਡਾ ਪਿੰਡ ਦੇ ਵਿੱਚ ਬਹੁਤ ਵੱਡਾ ਸਤਿਕਾਰ ਆ, ਵੀ ਜਿਹੜੀ ਸਿੱਖ ਕੌਮ ਆ ਉਹ ਬਹੁਤ ਹਿਆ ਦਿਆ ਕਰਦੀ ਆ। ਤੇ ਉਦੋਂ ਚਲੋ ਸਮਾਂ ਸੀਗਾ, ਉਦੋਂ ਕਿਸੇ ਨੇ ਨਹੀਂ ਘੱਟ ਕਰੀ, ਨਾ ਕਿਸੇ ਮੁਸਲਮਾਨ ਨੇ ਘੱਟ ਕਰੀ ਆ, ਨਾ ਸਿੱਖ ਨੇ ਕਰੀ ਆ, ਨਾ ਹਿੰਦੂ ਨੇ ਕਰੀ, ਜੀਹਤੋਂ ਜਿਹੋ ਜਿਹਾ ਚੱਲਿਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਹਿੱਸੇ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਈਆਂ, ਪਰ ਬਹੁਤ ਸਾਰੇ ਦਰਦ ਵੀ ਪੰਜਾਬ ਦੇ ਹਿੱਸੇ ਵਿੱਚ ਆਏ ਆ।
ਜਦੋਂ ਆਪਾਂ ਦਰਦਾਂ ਨੂੰ ਯਾਦ ਕਰਦੇ ਹਾਂ ਤਾਂ ਸਭ ਤੋਂ ਵੱਡਾ ਦਰਦ ਪੰਜਾਬ ਦੇ ਹਿੱਸੇ 1947 ਦਾ ਆਇਆ। ਵੱਖ-ਵੱਖ ਸਮੇਂ 84 ਦੇ ਵਿੱਚ ਵੀ ਆਇਆ, ਹੋਰ ਸਮੇਂ ਵੀ ਆਏ ਆ ਦਰਦ ਪੰਜਾਬ ਦੇ ਹਿੱਸੇ, ਪਰ ਸਾਰਿਆਂ ਨਾਲੋਂ ਵੱਡਾ ਦਰਦ 1947 ਦਾ, ਜਦੋਂ ਲੱਖਾਂ ਹੀ ਲੋਕ ਇੱਕ ਦੂਜੇ ਦੇ ਖੂਨ ਦੇ ਵੈਰੀ ਬਣ ਗਏ, ਲੱਖਾਂ ਹੀ ਲੋਕ ਮਾਰੇ ਗਏ, ਲੱਖਾਂ ਹੀ ਲੋਕ ਉੱਜੜ ਗਏ ਤੇ ਪੰਜਾਬ ਦੀ ਧਰਤੀ ਹੈ ਜਿਹੜੀ ਉਹ ਲਹੂ ਲੁਹਾਨ ਹੋਈ। ਉਸ ਦਰਦ ਨੂੰ ਹਲੇ ਵੀ ਪੰਜਾਬ ਦੇ ਲੋਕ ਆ ਜਿਹੜੇ ਉਹ ਮਹਿਸੂਸ ਕਰਦੇ ਨੇ। ਉਹ ਇਹ ਮਹਿਸੂਸ ਕਰਦੇ ਨੇ ਕਿ ਉਹ ਦਰਦ ਆ ਜਿਹੜਾ ਨਹੀਂ ਮਿਲਣਾ ਚਾਹੀਦਾ ਸੀਗਾ। ਹਲੇ ਵੀ ਲੋਕ ਚਾਹੁੰਦੇ ਨੇ ਕਿ ਸਾਡੇ ਉਧਰਲੇ ਪੰਜਾਬ ਦੇ ਜਿਹੜੇ ਪੰਜਾਬੀ ਭਰਾ ਉਹ ਸਾਨੂੰ ਮਿਲਣ। ਹਲੇ ਵੀ ਲੋਕ ਉਧਰ ਰਿਸ਼ਤੇਦਾਰੀਆਂ ਜਿਹੜੀਆਂ ਨਿਭਾ ਰਹੇ ਨੇ। ਅੱਜ ਇਹੋ ਜਿਹੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ। ਇਹ ਪਿੰਡ ਰਸੂਲਪੁਰ ਤੋਂ ਬਾਈ ਸਰਦਾਰ ਮੁਹੰਮਦ ਹੋਣਾਂ ਦੀ ਕਹਾਣੀ ਆ, ਜਿਹੜੇ ਕਿ 1947 ਦਾ ਜਿਹੜਾ ਸੰਤਾਪ ਹੰਢਾ ਚੁੱਕੇ ਨੇ। ਉਹ ਪਰਿਵਾਰ ਹਲੇ ਵੀ ਮੇਰੇ ਪਿੰਡ ਦੇ ਵਿੱਚ ਮੌਜੂਦ ਆ ਤੇ ਇੱਕੋ ਇੱਕ ਪਰਿਵਾਰ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਜੀ ਵੀ 1947 ਦਾ ਜਿਹੜਾ ਦਰਦ ਆ ਉਹ ਬਹੁਤ ਸਾਰੇ ਪੰਜਾਬੀਆਂ ਨੇ, ਪੂਰੇ ਪੰਜਾਬ ਨੇ ਹੰਢਾਇਆ। ਉਹਨਾਂ ਦੇ ਵਿੱਚੋਂ ਇੱਕ ਤੁਹਾਡਾ ਪਰਿਵਾਰ ਵੀ ਆ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਸਰਦਾਰਾਂ ਦਾ ਪਰਿਵਾਰ ਕਿਹਾ ਜਾਂਦਾ, ਸਰਦਾਰ ਮੁਹੰਮਦ ਕਾ ਪਰਿਵਾਰ ਕਿਹਾ ਜਾਂਦਾ, ਹਨਾ? ਜਦੋਂ 1947 ਹੋਇਆ ਜੀ, ਵੱਡੇ ਵੱਡੇ ਤਕੜੇ ਤਕੜੇ ਪਰਿਵਾਰ ਆ ਜਿਹੜੇ ਉਹਨਾਂ ਨੂੰ ਛੱਡ ਕੇ ਜਾਣਾ ਪਿਆ ਪੰਜਾਬ, ਪਰ ਤੁਸੀਂ ਸਾਡੇ ਇਸ ਰਸੂਲਪੁਰ ਪਿੰਡ ਦੇ ਵਿੱਚ ਇੱਕੋ ਇੱਕ ਪਰਿਵਾਰ ਬਚ ਗਿਆ। ਇਹ ਕਹਾਣੀ ਕੀ ਵਾਪਰੀ, ਕਿਵੇਂ ਤੁਸੀਂ ਬਚੇ?
ਇਹ ਜੀ ਇਉਂ ਆ ਸਰ, ਅਸੀਂ ਨਾ ਮਤਲਬ ਸਾਡੇ ਤਾਂ ਜਨਮ ਹੈਗੇ ਬਹੁਤ ਬਾਅਦ ਦੇ। ਹਾਂ। ਸਾਡੇ ਮਾਂ ਪਿਓ ਦੱਸਦੇ ਹੁੰਦੇ ਆ, ਅਸੀਂ ਨਾ ਪਹਿਲਾਂ ਬਜ਼ੁਰਗ 47 ਤੋਂ ਸਾਡੇ ਮਦਾਰੇ ਪਿੰਡ ਰਹਿੰਦੇ ਸੀਗੇ। ਉੱਥੇ ਸਾਡੇ ਕੋਲੇ ਕੋਈ ਸੱਤ ਹਲ ਦੀ ਵਾਹੀ ਸੀ, ਕੋਈ 84 ਕਮਾ ਵਾਹਣ ਦੱਸਦੇ ਹੁੰਦੇ ਆ, ਤੇ ਹਵੇਲੀ ਦੇ ਮਾਲਕ ਸੀਗੇ। ਉੱਧਰ ਪਾਣੀ ਦੀ ਮਾਰ ਪੈਂਦੀ ਸੀ। ਮਾਰ ਪੈਣ ਤੋਂ ਬਾਅਦ ਫਿਰ ਪਸ਼ੂ ਡੰਗਰ ਦਾ ਕੰਮ ਕਰਦੇ ਸੀ, ਗੁੱਜਰ ਪਰਿਵਾਰ ਹੁਣ ਵੀ ਕਰਦੇ ਆ। ਇਹ ਫਿਰ ਉੱਥੋਂ ਪਸ਼ੂ ਡੰਗਰ ਦੇ ਚੱਕਰ 'ਚ ਹੀ ਇੱਧਰ ਆਏ ਹੋਏ ਸੀਗੇ। ਇੱਥੇ ਵੀ ਸਾਡੀਆਂ ਰਿਸ਼ਤੇਦਾਰੀਆਂ ਸੀਗੀਆਂ। ਤੇ ਸਾਡਾ ਪਰਿਵਾਰ ਨਾ ਜਦੋਂ 47 ਹੋਈ ਆ, ਉਦੋਂ ਬਠਿੰਡੇ ਦੇ ਵਿੱਚ ਕੋਈ ਮੁਕਤਸਰ ਕੋਲੇ ਨਾ ਪਿੰਡ ਪੈਂਦਾ ਗਾ ਗੋਬਿੰਦਪੁਰਾ, ਬਲਕਿ ਮੈਂ ਉਹ ਦੇਖਿਆ ਨੀ ਗਾ, ਬਜ਼ੁਰਗ ਦੱਸਦੇ ਹੁੰਦੇ ਆ, 47 ਵੇਲੇ ਉੱਥੇ ਸੀ। ਜਿੰਨਾ ਕੁ ਪਰਿਵਾਰ ਉੱਥੇ ਸੀ ਉਹ ਤਾਂ ਬਚ ਗਿਆ, ਜਿਹੜਾ ਦੂਜਾ ਸੀ ਉਹ ਸਾਰਾ ਖਿੰਡ ਫੰਡ ਗਿਆ। ਕੁਛ ਤਾਂ ਮਾਰੇ ਗਏ, ਕੁਛ ਫਿਰ ਪਾਕਿਸਤਾਨ ਚਲੇ ਗਏ। ਐਦਾਂ ਫਿਰ ਅਸੀਂ ਉਦੋਂ ਦੇ ਮਤਲਬ ਕਿ ਪੱਟੇ ਹੋਏ, ਸਾਡਾ ਪਰਿਵਾਰ ਹਜੇ ਤੱਕ ਠੀਕ ਨਹੀਂ ਹੋਇਆ।
ਅੱਛਾ।
ਹਾਂਜੀ।
1947 ਦੇ ਜਾਣੀ ਜ਼ਖਮ ਹਲੇ ਵੀ ਅੱਲੇ ਹੀ ਲੱਗਦੇ?
ਅੱਲੇ ਹੀ ਹੈ ਜੀ, ਅੱਲੇ ਹੀ ਆ। ਕਿਉਂਕਿ ਜਿਹੜਾ ਮਤਲਬ ਜਾਇਦਾਦ ਸੀ ਸਾਰੀ ਖੁੱਸ ਗਈ। ਉਦੋਂ ਬਾਅਦ ਫਿਰ ਸਾਡਾ ਪਰਿਵਾਰ ਉੱਥੇ ਮੁੜ ਕੇ ਗਿਆ ਹੀ ਨਹੀਂ ਗਾ। ਠੀਕ ਆ, ਇੱਥੇ ਮਤਲਬ ਬਜ਼ੁਰਗ ਰਹਿੰਦੇ ਸੀਗੇ, ਫਿਰ ਇੱਥੇ ਰਹਿਣ ਲੱਗ ਗਏ। ਤੇ ਇਸ ਤਰ੍ਹਾਂ ਬੀਤੀ ਹੈ, ਜਾਣੀ ਕਿ ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ, ਫਿਰ ਟਾਈਮ ਪਾਸ ਬੜੇ ਔਖੇ ਕੀਤੇ, ਬਜ਼ੁਰਗ ਦੱਸਦੇ ਹੁੰਦੇ ਆ। ਉਦੋਂ ਫਿਰ ਆਹ ਗਾਈਆਂ ਗੂਈਆਂ ਦਾ ਸਮਾਂ ਹੁੰਦਾ ਸੀ, ਬੱਗ ਚਾਰਦੇ ਹੁੰਦੇ ਸੀਗੇ। ਫਿਰ ਭੇਡਾਂ ਭੂਡਾਂ ਦਿਹਾਰੇ ਤੇ ਲੈ ਲਈਆਂ, ਬਸ ਇੱਦਾਂ ਜੇ ਆਪਦਾ ਟਾਈਮ ਪਾਸ ਕਰ ਕਰਕੇ। ਫਿਰ ਉਹ ਬਜ਼ੁਰਗ ਤਾਂ ਚੱਲ ਵਸੇ, ਹੁਣ ਵੱਡਾ ਤਾਂ ਕੋਈ ਹੈ ਨਹੀਂ, ਨਹੀਂ ਤਾਂ ਮੁਲਾਕਾਤ ਉਹਨਾਂ ਨੇ ਕਰਨੀ ਸੀ। ਤੇ ਮਾਤਾ ਜੀ ਸਾਡੇ ਹੈਗੇ ਆ, ਉਹ ਹੁਣ ਥੋੜ੍ਹਾ ਜਿਹਾ ਦਿਮਾਗ ਦੇ ਪੈ ਜਾਂਦਾ ਚੱਕਰ ਉਮਰ ਦੇ ਹਿਸਾਬ ਨਾਲ। ਹਾਂ, ਇਸ ਤਰ੍ਹਾਂ ਫਿਰ ਅਸੀਂ ਇੱਥੇ ਆ ਗਏ ਸੀਗੇ। ਇੱਥੇ ਫਿਰ ਆਪਦਾ ਅਸੀਂ ਕਾਰੋਬਾਰ ਤੋਰਿਆ।
ਹਾਂਜੀ।
ਜਿਵੇਂ ਬਜ਼ੁਰਗਾਂ ਨੇ ਤੁਹਾਨੂੰ ਦੱਸਿਆ ਵੀ 1947 ਦੇ ਵਿੱਚ ਹਨਾ ਕਿਵੇਂ ਬਚੇ, ਉਹਦੀ ਜੇ ਹੋਰ ਕਹਾਣੀ ਥੋੜੀ ਜਿਹੀ ਦੱਸਣੀ ਹੋਵੇ ਵੀ ਜਿਵੇਂ ਤੁਸੀਂ ਪਹਿਲਾਂ ਦੱਸਦੇ ਸੀ ਨਾ ਕਿ ਅਸੀਂ ਇੱਕ ਇਦਾਂ ਲੱਗਦਾ ਸੀਗਾ ਲੋਕਾਂ ਨੂੰ ਕਿ ਟੱਪਰੀ ਬੱਸ ਜਾ ਰਹੇ ਆ, ਸ਼ਾਇਦ ਕਿਸੇ ਨੇ ਕੁਝ ਇਸ ਕਰਕੇ ਵੀ ਨਹੀਂ ਕਿਹਾ ਹਨਾ, ਵੀ ਇਗਨੋਰ ਹੋ ਗਿਆ, ਦੇਖਿਆ ਨਹੀਂ ਕਿਸੇ ਨੇ ਇਦਾਂ।
ਉਹ ਇਦਾਂ ਸੀ ਫਿਰ ਉੱਥੇ ਜਦੋਂ ਰਹਿ ਰਹੇ ਸੀ ਨਾ, ਮਤਲਬ ਉਹ ਇੱਕ ਜਿਵੇਂ ਕਿ ਪ੍ਰਵਾਸੀ ਲੋਕ ਫਿਰਦੇ ਆ, ਉੱਥੇ ਇਦਾਂ ਹੀ ਰਹਿ ਰਹੇ ਸੀ। ਇਸ ਕਰਕੇ ਫਿਰ ਉਹ ਸਾਡੇ ਪਰਿਵਾਰ ਨੂੰ ਜਿਹੜਾ ਉੱਥੇ ਬੈਠਾ ਸੀ ਉਹਨੂੰ ਕਿਸੇ ਨੇ ਕੁਝ ਨਹੀਂ ਕਿਹਾ। ਜਿਹੜਾ ਨਾ ਗੋਬਿੰਦਪੁਰੇ ਪਿੰਡ 'ਚ ਬੈਠਾ ਸੀ ਉਹਨੂੰ ਕਿਸੇ ਨੇ ਕੁਝ ਨਹੀਂ ਕਿਹਾ।
ਹਾਂ।
ਤੇ ਜਿਹੜਾ ਬਾਕੀ ਸਾਡਾ ਜਾਣੀ ਸਾਰਾ ਪਰਿਵਾਰ ਹੀ ਖਿੰਡ ਖੁੰਡ ਗਿਆ, ਮਾਰੇ ਹੀ ਬਹੁਤ ਗਏ, ਫਿਰ ਪਾਕਿਸਤਾਨ ਬਹੁਤ ਚਲੇ ਗਏ।
ਅੱਛਾ, ਕਿੱਡਾ ਕੁ ਵੱਡਾ ਪਰਿਵਾਰ ਸੀ ਤੁਹਾਡਾ?
ਹਾਂ, ਪਰਿਵਾਰ ਤਾਂ ਸਾਡਾ ਸੁੱਖ ਨਾਲ ਹੁਣ ਵੀ 100 ਜੀ ਦਾ ਜੀ।
ਅੱਛਾ।
ਹਾਂਜੀ, ਹੁਣ ਵੀ ਅਸੀਂ ਖਿੰਡੇ ਬੈਠੇ ਆ, ਕੋਈ ਕੌਂਕੀ ਬੈਠੇ ਆ, ਕੋਕਰੀ ਬੈਠੇ ਆ, ਮਲੇਰਕੋਟਲੇ ਬੈਠੇ ਆ, ਭਦੌੜ ਬੈਠੇ ਆ, ਬੁਰਜ ਬੈਠੇ ਆ, ਕਾਫੀ।
ਹਾਂ।
ਫਿਰ ਉਦੋਂ ਬਾਅਦ ਖਿੰਡ ਖੁੰਡ ਗਈ, ਤੁਹਾਨੂੰ ਪਤਾ ਹੀ ਹੈ, ਆਪਦੇ ਰੁਜ਼ਗਾਰ ਜਿੱਥੋਂ ਕੁ ਮਿਲੇ ਫਿਰ ਉਧਰ ਨੂੰ ਚੱਲ ਵਸੇ।
ਹੂੰ। ਅੱਛਾ, ਜਿਹੜੇ ਪਾਕਿਸਤਾਨ ਵਾਲਿਆਂ ਨੂੰ ਮਿਲਾ ਕੇ 100 ਕਿ ਉਸ ਤੋਂ ਬਿਨਾਂ 100 ਜਿਹੜੇ ਇੱਥੇ?
ਨਹੀਂ ਨਹੀਂ, ਇੱਧਰ ਹੀ ਲਗਭਗ 100 ਕੁ ਜੀ ਦੇ ਹੈਗਾ ਜੀ। ਪਾਕਿਸਤਾਨ ਆਉਣ ਤਾਂ ਕਾਫੀ ਜ਼ਿਆਦਾ ਆ।
ਅੱਛਾ।
ਹਾਂ, ਪਾਕਿਸਤਾਨ 'ਚ ਬੈਠ ਸਾਡੇ ਬਹੁਤ ਬੈਠੇ ਨੇ, ਸਾਡੇ ਕਸੂਰ ਦੇ ਵਿੱਚ ਬੈਠੇ ਆ ਦਾਦਕੇ ਪਰਿਵਾਰ ਵੱਲੋਂ।
ਹੂੰ
ਉੱਥੇ ਹੈਗਾ ਗਾ ਸਫੀ ਮੁਹੰਮਦ ਉਰਫ ਜੱਜ, ਸਾਡਾ ਚਾਚਾ ਲੱਗਦਾ ਗਾ, ਉਹਨਾਂ ਦੀ ਫੈਮਿਲੀ ਬੈਠੀ ਹੈ।
ਹੂੰ
ਤੇ ਨਾਨਕੇ ਪਰਿਵਾਰ 'ਚੋਂ ਬੈਠੇ ਨੇ, ਉਹ ਫੈਸਲਾਬਾਦ ਬੈਠੇ ਨੇ, ਠੀਕ ਆ।
ਹੂੰ
ਕੋਈ ਚੀਚਾ ਵਤਨੀ ਬੈਠੇ ਨੇ, ਅਰਫ ਵਾਲੇ ਬੈਠੇ ਨੇ, ਐ ਕਾਫੀ ਦੂਰ ਤੱਕ ਬੈਠੇ ਨੇ, ਜਾਣੀ ਉਹਨਾਂ ਨਾਲ ਗੱਲਬਾਤ ਹੋ ਜਾਂਦੀ ਹੈ।
ਹੂੰ। ਅੱਛਾ,
ਹਾਂਜੀ, ਗੱਲਬਾਤ ਹੁੰਦੀ ਰਹਿੰਦੀ ਹੈ। ਤੇ ਕੁਛ ਸਮਾਂ ਕਾਫੀ ਟਾਈਮ ਪਹਿਲਾਂ ਸਾਡੇ ਮਾਤਾ ਪਿਤਾ ਜਾ ਕੇ ਆਏ ਸੀਗੇ।
ਉਹ ਪਾਕਿਸਤਾਨ ਜਾ ਕੇ ਆਏ।
ਹਾਂਜੀ, ਉਹ ਪਾਕਿਸਤਾਨ ਜਾ ਕੇ ਆਏ ਸੀ, ਉਦੋਂ ਮਿਲ ਕੇ ਆਏ ਸੀ। ਫਿਰ ਇਹ ਚਿੱਠੀ ਚੱਲੇ ਤੇ ਕੰਮ ਚੱਲੀ ਜਾਂਦਾ ਸੀ।
ਹੂੰ।
ਉਦੋਂ ਬਾਅਦ ਹੁਣ ਤੁਹਾਨੂੰ ਪਤਾ ਨੈੱਟ ਦਾ ਸਮਾਂ ਗਾ, ਹੁਣ ਫੋਨ ਤੇ ਗੱਲ ਹੋ ਜਾਂਦੀ ਹੈ।
ਅੱਛਾ, ਜਦੋਂ ਉਹ ਉੱਜੜ ਕੇ ਉੱਧਰ ਗਏ ਆ ਹਨਾ, ਤੁਸੀਂ ਇੱਧਰ ਰਹਿ ਗਏ ਇੱਕ ਪਰਿਵਾਰ, ਤੁਹਾਨੂੰ ਬਜ਼ੁਰਗਾਂ ਨੇ ਦੱਸਿਆ ਹੋਣਾ, ਫੇਰ ਰਾਬਤਾ ਕਿਵੇਂ ਹੋਇਆ ਉਹਨਾਂ ਨਾਲ, ਕਿਵੇਂ ਪਤਾ ਲੱਗਿਆ ਵੀ ਹਾਂ ਇੱਥੇ ਬੈਠੇ ਆ?
ਹਾਂਜੀ। ਫਿਰ ਰਾਬਤਾ ਇਉਂ ਹੋਇਆ ਜੀ, ਉਦੋਂ ਕੁਛ ਟਾਈਮ ਤਾਂ ਹੋਣਾ ਹੀ ਕੀ ਸੀਗਾ, ਕਿਉਂਕਿ ਵੱਡਾ ਟੁੱਕੀ ਹੋ ਗਈ।
ਹੂੰ।
ਫਿਰ ਨਾ ਕੁਛ ਲੋਕ ਉੱਧਰ ਉੱਧਰ ਹੀ ਆ ਜਾਂਦੇ ਸੀਗੇ, ਜਿਨ੍ਹਾਂ ਦੇ ਬੱਚੇ ਰਹਿ ਗਏ ਜਾਂ ਉਹ ਰਹਿ ਗਏ, ਇੱਕ ਦੂਜੇ ਦੀ ਭਾਲ ਕਰਨ ਲਈ ਉਹ ਫਿਰ ਆਉਂਦੇ ਜਾਂਦੇ ਕਰਕੇ ਇੱਦਾਂ ਮੁਲਾਕਾਤ ਹੁੰਦੀ ਰਹੀ।
ਅੱਛਾ, ਇੰਨੀ ਸਖਤਾਈ। ਹੂੰ ਹੂੰ
ਫਿਰ ਇੱਕ ਨਾ ਸਾਡੇ ਕੌਂਕੇ ਪਰਿਵਾਰ ਚੋਂ ਕੁੜੀ ਉੱਧਰ ਵਿਆਹੀ ਸੀ, ਉਹ ਗੁੱਡੀ ਫਿਰ ਇੱਧਰ ਆਉਂਦੀ ਹੁੰਦੀ ਸੀ, ਆਪਦਾ ਵੀਜ਼ਾ ਲੈ ਕੇ ਪੇਕੇ ਪਰਿਵਾਰ ਮਿਲਣ ਆਉਂਦੀ ਸੀ।
ਹੂੰ ਹੂੰ
ਉੱਥੋਂ ਫਿਰ ਸਾਡਾ ਉਹਦੇ ਨਾਲ ਕੰਟੈਕਟ ਹੁੰਦਾ ਹੁੰਦਾ, ਗਾਂਹ ਦੀਆਂ ਸਾਰੇ ਰਿਸ਼ਤੇਦਾਰੀਆਂ ਲੱਭ ਗਈਆਂ।
ਹੂੰ
ਹਾਂ, ਲਗਭਗ ਸਾਰੀਆਂ ਹੀ ਲੱਭ ਗਈਆਂ। ਤੇ ਪਰ ਉਹ ਵੀ ਬਹੁਤ ਔਖੇ ਪੈਰ ਪੂਰ ਲਾਏ ਉੱਧਰ ਜਾ ਕੇ ਵੀ ਉਹਨਾਂ ਨੇ।
ਹੂੰ।
ਹਾਂ, ਹੁਣ ਜਾਣੀ ਕਾਫੀ ਪਰਿਵਾਰ ਠੀਕ ਨੇਗੇ।
ਅੱਛਾ, ਗੱਲਬਾਤ ਹੁੰਦੀ ਰਹਿੰਦੀ ਆ ਹੁਣ।
ਹਾਂਜੀ, ਗੱਲਬਾਤ ਹੁੰਦੀ ਰਹਿੰਦੀ ਹੈ ਜੀ।
ਅੱਛਾ।
ਸਾਡਾ ਨਹੀਂ ਕਦੇ ਸਬੱਬ ਬਣਿਆ ਜਾਣ ਦਾ, ਕਿਉਂਕਿ ਮਹਿੰਗਾਈ ਦਾ ਦੌਰ ਆ, ਵੈਸੇ ਹੀ ਨਹੀਂ ਲੋਟ ਆਉਂਦਾ ਗਾ।
ਹੂੰ। ਹਾਂ, ਉੱਦਾਂ ਦਿਲ ਕਰਦਾ ਵੀ ਹਾਂ ਉਹ ਪਾਕਿਸਤਾਨ ਜਾ ਕੇ ਆਈਏ, ਲਾਹੌਰ ਦੇਖ ਕੇ ਆਈਏ, ਹੋਰ ਉੱਧਰਲੇ ਜਿਹੜੇ ਸ਼ਹਿਰ ਜਿੱਥੇ ਤੁਹਾਡੇ ਰਿਸ਼ਤੇਦਾਰ ਰਹਿੰਦੇ ਆ?
ਹਾਂਜੀ ਹਾਂਜੀ, ਦਿਲ ਬਹੁਤ ਕਰਦਾ ਜੀ, ਦਿਲ ਉਹਨਾਂ ਦਾ ਵੀ ਬਹੁਤ ਕਰਦਾ ਆਉਣ ਨੂੰ। ਤੇ ਉਹਨਾਂ ਨੂੰ ਵੀ ਵੀਜ਼ਾ ਬਾਜ਼ਾਂ ਦੀ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰੀ ਇੱਧਰ ਆਪਣੇ ਵੀ ਆ ਜਾਂਦੀ ਹੈ, ਇਸ ਕਰਕੇ ਫਿਰ ਆਏ ਨਹੀਂ ਆਇਆ ਜਾਂਦਾ। ਜਾਣੀ ਕਿ ਜਿਹੜੀ ਜਨਤਾ ਨਾ, ਚਾਹੇ ਆਪਣੀ ਪੰਜਾਬ ਦੀ ਹੈ, ਇੰਡੀਆ ਦੀ ਹੈ ਜਾਂ ਪਾਕਿਸਤਾਨ ਦੀ ਹੈ, ਉਹਨਾਂ 'ਚ ਬਹੁਤ ਪਿਆਰ ਆ, ਇੱਕ ਦੂਏ ਪ੍ਰਤੀ ਬਹੁਤ ਜ਼ਿਆਦਾ ਆ।
ਹੂੰ ਹੂੰ
ਹੁਣ ਵੀ ਜੇ ਕੋਈ ਨਾ ਮਤਲਬ ਪੁਰਾਣੀਆਂ ਮੁਲਾਕਾਤਾਂ ਹੁੰਦੀਆਂ ਨੇ ਤੇ ਉਹਨਾਂ ਦੇ ਹੰਝੂ ਨਹੀਂ ਰੁਕਦੇ ਗੇ।
ਹੂੰ ਹੂੰ।
ਹਾਂ, ਇੱਦਾਂ ਪਿਆਰ ਬਹੁਤ ਆ ਜਨਤਾ ਦੇ ਵਿੱਚ।
ਉਹਨਾਂ ਦਾ ਇਹ ਵੀ ਸੁਣਿਆ, ਕਹਿੰਦੇ ਉਹ ਜਦੋਂ ਪੰਜਾਬੀਆਂ ਦੀ ਇੱਧਰਲੀ ਆਵਾਜ਼ ਸੁਣਦੇ ਆ ਤਾਂ ਪੱਬਾਂ ਭਾਰ ਹੋ ਜਾਂਦੇ, ਬੜੇ ਖੁਸ਼ ਹੁੰਦੇ ਆ।
ਹਾਂਜੀ, ਇਹ ਗੱਲ 16 ਆਨੇ ਸੱਚ ਹੈ ਜੀ। ਬਹੁਤ ਵਧੀਆ ਮਤਲਬ ਮਾਣ ਕਰਦੇ ਆ ਇੱਧਰਲੇ ਲੋਕਾਂ ਦਾ। ਜਿਵੇਂ ਕਿ ਹੁਣ ਕਰਤਾਰਪੁਰ ਨਨਕਾਣਾ ਸਾਹਿਬ ਆਪਣਾ ਸਿੱਖ ਭਾਈਚਾਰਾ ਜਾਂਦਾ ਤੇ ਬੜਾ ਸਤਿਕਾਰ ਕਰਦੇ ਉਹਨਾਂ ਦਾ। ਹਾਂ, ਇਵੇਂ ਹੀ ਆਪਣੇ ਆ ਜਿਹੜੇ ਜਦੋਂ ਉੱਧਰੋਂ ਆਉਂਦੇ ਆ ਬਹੁਤ ਕਰਦੇ ਆ। ਕੇਰਾਂ ਇੱਕ ਗੱਲ ਆ ਗਈ, ਉਹਨਾਂ ਬਜ਼ੁਰਗ ਆਇਆ ਸੀਗਾ, ਉਹ ਉੱਧਰ ਹੈਗੇ ਨੇ 470 ਚੱਕ ਟੂਟੀਆਂ ਵਾਲੇ 'ਚ ਬੈਠੇ ਨੇ, ਅਵਾਦਾਨ ਸੀ ਉਹ ਬਜ਼ੁਰਗ ਦਾ ਨਾਂ।
ਹਾਂ, ਮੈਨੂੰ ਪਤਾ, ਮੈਂ ਛੋਟਾ ਜਿਹਾ ਹੁੰਦਾ ਹੀ ਦੇਖਿਆ ਆਵਾਦਾਨ।
ਉਹ ਇੱਥੇ ਆਏ ਸੀ ਆਪਣੇ ਪਿੰਡ 'ਚ ਤੇ ਉਹਨਾਂ ਦਾ ਉਦੋਂ ਕਾਫੀ ਬੰਦਿਆਂ ਨੇ ਰਲ ਕੇ ਨਾ ਮਤਲਬ ਸਵਾਗਤ ਕੀਤਾ ਸੀਗਾ। ਤੇ ਉਹ ਦੱਸਦਾ ਹੁੰਦਾ ਸੀ, ਉਹ ਕਹਿੰਦਾ ਸੀ ਉਹਦੀ ਖੁੰਡੀ ਛੁੱਟ ਗਈ ਸੀ ਇੱਥੇ ਜੀ। ਜਦੋਂ ਆਪਦੇ ਦੋਸਤਾਂ ਨੂੰ ਮਿਲਿਆ ਨਾ, ਉਹ ਖੁੰਡੀ ਤੇ ਤੁਰਦਾ ਸੀ, ਉਹ ਖੁੰਡੀ ਛੱਡਤੀ ਸੀ, ਉਹਨੂੰ ਇੰਨਾ ਹੌਸਲਾ ਹੋ ਗਿਆ ਸੀ।
ਹਾਂ, ਭੱਜ ਕੇ ਗਿਆ ਸਾਰੇ।
ਭੱਜ ਕੇ ਗਿਆ। ਫਿਰ ਉਹਨੂੰ ਮਤਲਬ ਸਾਰੇ ਪਿੰਡ ਨੇ ਗੱਡੀ 'ਚ ਘੁਮਾਇਆ, ਉਹਦੀ ਜ਼ਮੀਨ ਜਾਇਦਾਦ ਸੀ ਉਹ ਦਿਖਾਏ, ਜਿਹੜੀਆਂ ਉਹਨੇ ਪੁਰਾਣੀਆਂ ਜਗ੍ਹਾ ਕਹੀਆਂ ਉਹ ਦਿਖਾਏ, ਗੁਰਦੁਆਰੇ ਦਿਖਾਏ, ਉਹਦੇ ਘਰ ਦਿਖਾਏ। ਹਾਂ, ਤੇ ਫਿਰ ਪਿੰਡ ਦੇ ਲੋਕਾਂ ਨੇ ਵੀ ਉਹਦਾ ਬਹੁਤ ਮਾਣ ਕਰਿਆ ਜੀ, ਬਹੁਤ ਜ਼ਿਆਦਾ।
ਇਹ ਵੀ ਸੁਣਿਆ, ਕਹਿੰਦੇ ਜਦੋਂ ਪਿੰਡ ਤੋਂ ਇੱਥੋਂ ਗਿਆ ਮਿਲ ਕੇ ਸਾਰੇ ਦੋਸਤਾਂ ਨੂੰ, ਫਿਰ ਉੱਧਰ ਜਾ ਕੇ ਉਹਦੀ ਡੈਥ ਹੋ ਗਈ ਸੀ, ਹਨਾ?
ਹਾਂਜੀ, ਉੱਧਰ ਉਹ ਮੇਰੇ ਹਿਸਾਬ ਨਾਲ ਵੀ ਸਾਲ ਡੇਢ ਸਾਲ ਕੁ ਰਿਹਾ ਤੇ ਪਰ ਉਹ ਰੌਣਕੀ ਬੰਦਾ ਸੀਗਾ। ਸਾਲ ਡੇਢ ਸਾਲ ਦੱਸਦੇ ਆ ਵੀ ਸੱਥਾਂ ਦੇ ਵਿੱਚ ਉਹ ਗੱਲਾਂ ਪਿੰਡ ਦੀਆਂ ਕਰਦਾ ਰਿਹਾ। ਉਹ ਕਹਿੰਦਾ ਵੀ ਮੈਨੂੰ ਇੰਨੀ ਕੁ ਖੁਸ਼ੀ ਆ ਵੀ ਜਿਵੇਂ ਮੁਹੰਮਦ ਜਾਨ ਨੂੰ ਮੱਕੇ ਦਾ ਹੱਜ ਕਰੇ ਦੀ ਹੋ ਜਾਂਦੀ ਹੈ, ਵੀ ਇੰਨੀ ਖੁਸ਼ੀ ਹੋ ਗਈ ਮੈਨੂੰ ਆਪਦੇ ਯਾਰ ਦੋਸਤ ਮਿਲ ਕੇ।
ਬਿਲਕੁਲ, ਕਿਉਂਕਿ ਉਹ ਦੱਸਦੇ ਸੀਗੇ ਬਜ਼ੁਰਗ, ਉਹ ਕਹਿੰਦੇ ਵੀ ਜਦੋਂ ਇੱਥੇ ਆਏ ਹਨਾ, ਆਪਣੇ ਵਿਧੀ ਹੁਣਾਂ ਨੂੰ ਮਿਲੇ, ਉਹ ਕਹਿੰਦੇ ਅਸੀਂ ਨੌਜਵਾਨ ਹੁੰਦੇ ਸੀ, ਇਕੱਠੇ ਕਬੱਡੀ ਖੇਡਦੇ ਹੁੰਦੇ ਸੀਗੇ। ਨੌਜਵਾਨ ਤਾਂ ਨਹੀਂ, ਥੋੜ੍ਹੇ ਜਿਹੇ ਜਾਣੀ ਉਮਰ ਸੀ ਉਹਨਾਂ ਦੀ, ਸਾਰੀ ਸੁਰਤ ਸੀ, ਕਹਿੰਦੇ ਕਬੱਡੀ ਖੇਡਦੇ ਹੁੰਦੇ ਇਕੱਠੇ, ਤੇ ਹੁਣ ਜਦੋਂ ਮਿਲੇ ਆ, ਕਹਿੰਦੇ ਵੀ ਹੁਣ ਤਾਂ ਬੁੱਢੇ ਹੋਏ ਪਏ ਆ ਯਾਰ, ਵੀ ਪਛਾਣ ਆ ਗਈ ਪਰ ਮੈਨੂੰ ਵੀ ਇਹ ਆਹ ਬੰਦੇ ਆ ਨਾ।
ਉਹਦਾ ਨਾ ਯਾਦ ਸ਼ਕਤੀ ਬਹੁਤ ਸੀਗੀ। ਉਹ ਇੰਨੀ ਸੀ, ਜਦੋਂ ਦੱਸ ਦਿੰਦਾ ਵੀ ਤੂੰ ਫਲਾਣੇ ਦਾ ਬੱਚਾ, ਉਹ ਤੇਰੇ ਨਾਨਕੇ ਵੀ ਦੱਸ ਦਿੰਦਾ ਸੀ, ਤੇਰੇ ਪਿਓ ਦੇ ਨਾਨਕੇ ਦੱਸ ਦਿੰਦਾ ਸੀ ਬਜ਼ੁਰਗ ਕਿੰਨਾ, ਤੇਰੀ ਭੂਆ ਕਿੱਥੇ ਵਿਆਹੀ ਸੀ, ਮਾਸੀ ਕਿੱਥੇ ਸੀ, ਬੜੀ ਉਹਦੀ ਨੌਲੇਜ ਸੀ। ਜਾਣੀ ਉਹਨੂੰ ਉਹਦੇ ਪੁਰਾਣੇ ਦੋਸਤ ਕਾਫੀ ਮਿਲ ਗਏ ਸੀ। ਇੱਕ ਇੱਥੇ ਬਜ਼ੁਰਗ ਸੁਰਜਣ ਸਿੰਘ ਸੀਗਾ, ਉਹਦਾ ਖਾਸ ਨੇੜੇ ਦਾ, ਤੇ ਇੱਕ ਬਾਬਾ ਬਚਨ ਸਿੰਘ ਟੁੱਟ ਕਹਿੰਦੇ ਸੀ ਉਹਨੂੰ, ਉਹ ਮਿਲਿਆ। ਇੱਕ ਬਾਬਾ ਮਿਹਰ ਸਿੰਘ ਮਿਲ ਗਿਆ ਸੀ, ਬਾਬਾ ਬਿਧੀ ਮਿਲ ਗਿਆ ਸੀਗਾ, ਕੇਹਰ ਸਿੰਘ ਬਜ਼ੁਰਗ ਮਿਲ ਗਿਆ ਸੀ, ਇੱਕ ਤੁਹਾਡੇ ਦਾਦਾ ਜੀ ਲਾਲ ਸਿੰਘ ਜੀ, ਇਹ ਮਿਲ ਗਏ ਸੀ। ਜਾਣੀ ਉਹਨੂੰ ਬਹੁਤ ਆਪਦੇ ਪੁਰਾਣੇ ਮਿਲ ਗਏ ਸੀਗੇ। ਹਾਂ, ਉਹਦਾ ਚਿੱਤ ਬੜਾ ਖੁਸ਼ ਹੋਇਆ।
ਅੱਛਾ ਬਾਈ, ਜਦੋਂ ਜਿਵੇਂ ਹੁਣ ਆਪਾਂ ਦੇਖਦੇ ਹਾਂ ਪਾਕਿਸਤਾਨ ਬਾਰੇ ਬਹੁਤ ਸਾਰੀਆਂ ਗੱਲਾਂ ਇਹ ਆਉਂਦੀਆਂ ਵੀ ਪਾਕਿਸਤਾਨ ਸਾਡਾ ਦੁਸ਼ਮਣ ਆ, ਪਾਕਿਸਤਾਨ, ਬਹੁਤ ਸਾਰੇ ਲੋਕਾਂ ਨੂੰ, ਪਾਕਿਸਤਾਨੀਆਂ ਨੂੰ ਵੀ ਲੱਗਦਾ ਹੋਊ ਭਾਰਤ ਸਾਡਾ ਦੁਸ਼ਮਣ ਆ। ਜਦੋਂ ਤੁਸੀਂ ਆਪਦੇ ਰਿਸ਼ਤੇਦਾਰੀ 'ਚ ਗੱਲ ਕਰਦੇ ਹੋ ਪਾਕਿਸਤਾਨ, ਫੋਨ ਖੜਕਦਾ ਤੁਹਾਡਾ ਉੱਧਰ, ਤਾਂ ਕਿਵੇਂ ਦੀਆਂ ਗੱਲਾਂ ਹੁੰਦੀਆਂ ਤੁਹਾਡੇ ਨਾਲ, ਕਿਹੋ ਜਿਹੀਆਂ ਗੱਲਾਂ ਹੁੰਦੀਆਂ, ਉਹ ਕੀ ਸੋਚਦੇ ਆਪਣੇ ਬਾਰੇ?
ਉਹ ਐਂ ਜੀ, ਜਿਵੇਂ ਮਤਲਬ ਆਪਣੇ ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਇੱਦਾਂ, ਉੱਦਾਂ ਹੀ ਉੱਧਰ ਵੀ ਇੱਦਾਂ ਹੀ ਸਰਕਾਰਾਂ ਵੱਲੋਂ ਚੱਲ ਰਿਹਾ ਸੀ। ਜਦੋਂ ਕਿ ਲੋਕ ਮੈਨੂੰ ਕਈ ਮਿਲੇ ਨੇ ਜਿਹੜੇ ਕਿ ਪਾਕਿਸਤਾਨ ਨੂੰ ਇੱਧਰ ਆਏ ਨੇ, ਤੇ ਜਾਂ ਮੇਰੀ ਜਦੋਂ ਪਹਿਲਾਂ ਪਹਿਲਾਂ ਗੱਲ ਹੋਈ, ਉਹਨਾਂ ਨੇ ਮੈਨੂੰ ਕਹਿਣਾ ਵੀ ਕਿੰਨੇ ਘਰ ਆ? ਮੈਂ ਕਹਿਣਾ ਜੀ ਸਾਡਾ ਇਕੱਲਾ ਘਰ ਆ ਇੱਥੇ, ਵੀ ਮੁਹੰਮਦ ਜਾਨ ਦਾ ਕੋਈ ਘਰ ਹੀ ਨਹੀਂ। ਫਿਰ ਉਹਨਾਂ ਨੇ ਕਹਿਣਾ ਤੁਹਾਨੂੰ ਡਰ ਨਹੀਂ ਲੱਗਦਾ ਸਿੱਖਾਂ ਤੋਂ, ਤੁਹਾਨੂੰ ਮਾਰਦੇ ਨਹੀਂ, ਕੁਛ ਹੋਰ ਨਹੀਂ ਕਹਿੰਦੇ? ਮੈਂ ਕਿਹਾ ਵੀ ਨਹੀਂ, ਇਹੋ ਜਿਹੀ ਗੱਲ ਨਹੀਂ, ਵੀ ਸਾਡਾ ਪਿੰਡ ਦੇ ਵਿੱਚ ਬਹੁਤ ਵੱਡਾ ਸਤਿਕਾਰ ਆ, ਵੀ ਜਿਹੜੀ ਸਿੱਖ ਕੌਮ ਆ ਉਹ ਬਹੁਤ ਹਿਆ ਦਿਆ ਕਰਦੀ ਆ। ਤੇ ਉਦੋਂ ਚਲੋ ਸਮਾਂ ਸੀਗਾ, ਉਦੋਂ ਕਿਸੇ ਨੇ ਨਹੀਂ ਘੱਟ ਕਰੀ, ਨਾ ਕਿਸੇ ਮੁਸਲਮਾਨ ਨੇ ਘੱਟ ਕਰੀ ਆ, ਨਾ ਸਿੱਖ ਨੇ ਕਰੀ ਆ, ਨਾ ਹਿੰਦੂ ਨੇ ਕਰੀ। ਜੀਹਤੋਂ ਜਿਹੋ ਜਿਹਾ ਚੱਲਿਆ ਤੇ ਉਹਨਾਂ ਨੇ ਕੀਤਾ, ਤੇ ਉਹ ਭਲੇ ਮਾਨਸ ਬੰਦੇ ਉਦੋਂ ਹੀ ਬਹੁਤ ਸੀ ਜਿਨ੍ਹਾਂ ਨੇ ਬਚਾਇਆ। ਹਾਂ, ਸਾਡਾ ਵੀ ਇੱਕ ਕੌਂਕੀ ਪਰਿਵਾਰ ਸੀਗਾ, ਉਹ ਕੌਂਕਿਆਂ ਦੇ ਵਿੱਚ ਇੱਕ ਦੱਖਣੀਆਂ ਦਾ ਪਰਿਵਾਰ ਆ, ਇੱਕ ਘਰ ਉਹਨਾਂ ਨੇ ਬਚਾਇਆ ਸੀਗਾ ਕੌਂਕਿਆਂ 'ਚ ਵੀ ਸਾਡਾ। ਹਾਂ, ਬਾਕੀ ਮਾਰੇ ਗਏ ਸਾਰੇ।
ਇਹੀ ਮੇਰੇ ਮਨ 'ਚ ਵੀ ਸਵਾਲ ਆ ਰਿਹਾ ਸੀਗਾ, ਜਿਵੇਂ ਹੁਣ ਤੁਹਾਡਾ ਇੱਕੋ ਪਰਿਵਾਰ ਆ ਜਿਹੜਾ 47 ਦੀ ਮਾਰ ਝੱਲ ਕੇ ਵੀ ਇੱਥੇ ਪਿੰਡ ਦੇ ਵਿੱਚ ਵਸਿਆ, ਮੁਸਲਮ ਪਰਿਵਾਰ, ਹਨਾ? ਹੋਰ ਵੀ ਹੋਣਗੇ, ਮਤਲਬ ਆਪਣੇ ਹਲੇ ਉਵੇਂ ਅੱਖਾਂ ਪਰੋਖੇ ਹੋਏ ਆ, ਤੁਹਾਡਾ ਫਿਰ ਵੀ ਪਰਿਵਾਰ ਹੈਗਾ। ਕਦੇ ਤੁਹਾਨੂੰ ਲੱਗਿਆ ਵੀ ਹਾਂ ਸਾਡੇ ਪਿੰਡ 'ਚ ਇਦਾਂ ਸਲੂਕ ਹੁੰਦਾ ਵੀ ਇਹ ਮੁਸਲਮਾਨ ਆ, ਇਹ ਹੋਰ ਮਤਲਬ ਧਰਮ ਦੇ ਲੋਕ ਆ, ਇਹਨਾਂ ਨੂੰ ਪਾਕਿਸਤਾਨ ਜਾਣਾ ਚਾਹੀਦਾ, ਪਹਿਲਾਂ ਤੋਂ ਲੈ ਕੇ ਹੁਣ ਤੱਕ?
ਨਹੀਂ ਜੀ, ਇਦਾਂ ਦਾ ਕੋਈ ਨਹੀਂ। ਪਿੰਡ ਦੇ ਵਿੱਚ ਆਪਾਂ ਲਗਭਗ ਹਰੇਕ ਦੇ ਘਰ ਆਪਣੀ ਆਉਣੀ ਜਾਣੀ ਆ, ਵਿਆਹ ਸ਼ਾਦੀ ਖੁਸ਼ੀ ਗਮੀ, ਤੇ ਹਰੇਕ ਨਾਲ ਵਰਤਾਓ ਆ, ਕੋਈ ਐਡਾ ਹੀ ਨਹੀਂ ਨਿੰਦ ਵਿਚਾਰ ਨਹੀਂ ਗੀ। ਪਹਿਲਾਂ ਹਜੇ ਲੋਕ ਕਰਦੇ ਹੁੰਦੇ ਸੀ, ਹੁਣ ਕੋਈ ਨਹੀਂ ਗਾ, ਹੁਣ ਭਰੱਪਾ ਗਾ। ਤੇ ਅੱਜ ਤੱਕਰ ਵੀ ਸਮਝ ਲਓ 53 54 ਸਾਲ ਦੀ ਮੇਰੀ ਉਮਰ ਹੋ ਗਈ ਆ, ਇੱਥੇ ਪੜ੍ਹਿਆ ਲਿਖਿਆ ਜੰਮਿਆ ਕਰਿਆ, ਵੀ ਅੱਜ ਤੱਕਰ ਆਪਾਂ ਨੂੰ ਕੋਈ ਇਹੋ ਜਿਹੀ ਆਂਚ ਹੀ ਨਹੀਂ ਆਈ ਵੀ ਜੇ ਆਪਣੇ ਨਾਲ ਕੋਈ ਆ ਕੇ ਲੜ ਪਿਆ ਹੋਊ ਜਾਂ ਬੋਲ ਪਿਆ ਹੋਊ ਨਾ। ਬਹੁਤ ਵਧੀਆ ਪਿਆਰ ਆ ਪਿੰਡ ਦੇ ਵਿੱਚ। ਹਾਂ, ਬਾਕੀ ਤੁਸੀਂ ਤਾਂ ਆਪ ਇਸ ਪਿੰਡ ਦੇ ਰਹਿਣ ਵਾਲੇ ਆ, ਬੀਬਾ ਪਿੰਡ ਆਪਣਾ। ਬਹੁਤ ਵਧੀਆ ਲੋਕ ਨੇ।
ਅੱਛਾ, ਫਿਰ ਜਦੋਂ ਇੱਥੇ ਰੁਕ ਗਏ ਹਨਾ, ਹੌਲੀ ਹੌਲੀ ਜਿਹੜੇ ਕੰਮ ਸੈੱਟ ਹੋਏ ਉਹ ਕਿਵੇਂ ਹੋਏ, ਕਿਹੋ ਜਿਹਾ ਸਮਾਂ ਰਿਹਾ? ਤੁਹਾਡੇ ਮਾਂ ਪਿਓ ਨੇ ਵੀ ਦੱਸਿਆ ਹੋਣਾ ਤੁਹਾਨੂੰ ਹਨਾ ਵੀ ਇੰਨਾ ਮਾੜਾ ਸਮਾਂ ਦੇਖਿਆ, ਹੁਣ ਜਿਵੇਂ ਇੱਥੇ ਤੱਕ ਆ ਗਏ ਹੋ ਫਿਰ ਵੀ ਠੀਕ ਹੋ ਹਨਾ, ਰੋਟੀ ਵਧੀਆ ਪੱਕਦੀ ਆ, ਕਿਵੇਂ ਦਾ ਸਮਾਂ ਦੇਖਿਆ?
ਇਦਾਂ ਹੀ ਸੀਗਾ ਜੀ, ਸਾਨੂੰ ਇੱਥੇ ਨਾ ਸਭ ਤੋਂ ਪਹਿਲਾਂ ਸਾਡੇ ਜਿੰਨੇ ਗਿੱਲ ਪਰਿਵਾਰ ਆ ਇੱਥੇ, ਉਹਨਾਂ ਨੇ ਬੜੀ ਹੈਲਪ ਕਰੀ ਸੀ। ਅੱਛਾ। ਹਾਂ, ਇੱਥੇ ਸਾਨੂੰ ਉਹਨਾਂ ਨੇ ਬੱਗ ਉਹਨਾਂ ਨੇ ਛੁਡਾ ਕੇ ਦਿੱਤਾ ਸੀ, ਕਿਉਂਕਿ ਉਦੋਂ ਰੁਜ਼ਗਾਰ ਹੀ ਇਹੋ ਜਿਹੇ ਸੀਗੇ। ਉਦੋਂ ਮੈਂ ਛੋਟੇ ਜਿਹੇ ਹੁੰਦੇ ਨੇ ਚਾਰਿਆ ਗਾ ਤੇ ਸਾਡੇ ਬਜ਼ੁਰਗਾਂ ਨੇ ਤਾਂ ਬੜਾ ਚਿਰ ਚਾਰਿਆ। ਉਦੋਂ ਇਹੋ ਜਿਹਾ ਸਿਸਟਮ ਹੀ ਸੀ, ਗਾਈਆਂ ਹੁੰਦੀਆਂ ਸੀ ਘਰ ਘਰ, ਆਟਾ ਲਿਆਉਣਾ, ਕੁਛ ਕੁ ਵੇਚ ਦੇਣਾ, ਕੁਛ ਕੁ ਨਾਲ ਮੁੰਡੇ ਹੁੰਦੇ ਸੀ ਉਹਨਾਂ ਨੂੰ ਦੇ ਦੇਣਾ, ਬਸ ਐਂ ਟਾਈਮ ਪਾਸ ਜਿਹਾ ਹੁੰਦਾ ਸੀ। ਤੇ ਫਿਰ ਸਾਡਾ ਪਿੰਡ ਦੇ ਵਿੱਚ ਹੋਰ ਤੇ ਉਹ ਵੱਧਦਾ ਗਿਆ, ਫਿਰ ਸਰਦਾਰਾਂ ਦੇ ਘਰ ਆਪਣੇ ਕਾਫੀ, ਉਹਨਾਂ ਨੇ ਬੜੀ ਮਦਦ ਕਰੀ। ਫਿਰ ਆ ਰਾਈ ਪਰਿਵਾਰਾਂ ਦੇ ਆ, ਜਾਣੀ ਬਹੁਤ ਆ। ਫਿਰ ਕੋਈ ਸੂਸੇ ਕਾ ਪਰਿਵਾਰ ਆ ਬਾਬਾ ਕਰਤਾਰ ਸਿੰਘ, ਉਹਨੇ ਬੜੀ ਹੈਲਪ ਕਰੀ। ਹਾਂ, ਜਾਣੀ ਚੰਗੇ ਰਾਹ ਨੂੰ ਤੋਰਿਆ। ਹਾਂਜੀ। ਤੇ ਜੇ ਐਂ ਨਾਂ ਗਿਣਾਉਣ ਲੱਗ ਜਾਈਏ ਤਾਂ ਬਹੁਤ ਜ਼ਿਆਦੇ ਆ। ਫਿਰ ਆ
ਸਾਰੇ ਪਿੰਡ ਦਾ ਸਹਿਯੋਗ।